ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਧਰਮ ਦੀ ਚਾਦਰ, ਸਾਥੋਂ ਤੇਰਾ ਪੂਰਾ ਸਤਿਕਾਰ ਨਹੀਂ ਹੋ ਸਕਿਆ। ਦੇ ਨਾਲ ਮੁਸਲਮਾਨ ਬਣਾਇਆ ਹੋਵੇ ਜਾਂ ਮੌਤ ਦੇ ਘਾਟ ਉਤਾਰਿਆ ਹੋਵੇ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਰਕੇ ਸੀਸ ਦੀ ਢਾਲ ਅਗਾਂਹ ਸਤਿਗੁਰ, ਰੋਕ ਜ਼ੁਲਮ ਦੀ ਗਏ ਸ਼ਮਸ਼ੀਰ ਹੈ ਸਨ। ਉਹ ਜ਼ੁਲਮੀ ਤਲਵਾਰ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਰੋਕ ਦਿੱਤਾ। ਹੁਣ ਵੇਖੋ, ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਉਹਨਾਂ ਦੇ ਜਿਹੜੇ ਸਾਹਿਬਜ਼ਾਦੇ ਹਨ, ਤਿੰਨ ਸਾਹਿਬਜ਼ਾਦਿਆਂ ਦਾ ਪ੍ਰਕਾਸ਼ ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਹੁੰਦਾ ਹੈ। ਗੁਰੂ ਬਚਪਨ ਵੀ ਉੱਥੇ ਹੀ ਬਤੀਤ ਹੁੰਦਾ ਹੈ ਇਹਨਾਂ ਦਾ, ਪਰ ਪਹਾੜੀਆਂ ਨੂੰ ਅਤੇ ਮੁਗਲਾਂ ਨੂੰ ਗੁਰੂ ਪਾਤਸ਼ਾਹ ਜੀ ਦੀ ਚੜ੍ਹਦੀ ਕਲਾ ਪਸੰਦ ਨਹੀਂ ਸੀ। ਉਹ ਈਰਖਾ ਕਰਦੇ ਸਨ, ਉਹ ਖਾਰ ਖਾਂਦੇ ਸਨ ਤੇ ਔਰੰਗਜ਼ੇਬ ਚਾਹੁੰਦਾ ਸੀ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਦਬਾਇਆ ਜਾਵੇ, ਨਹੀਂ ਦਬਦਾ ਫਿਰ ਉਹਨੂੰ ਮਾਰਿਆ ਜਾਵੇ, ਉਹਦੇ ਸਿੱਖਾਂ ਨੂੰ ਫੜਿਆ ਜਾਵੇ। ਪਰ ਇਸ ਤਰੀਕੇ ਦੇ ਨਾਲ ਕਲਗੀਆਂ ਵਾਲੇ ਨੇ ਕੌਮ ਨੂੰ ਸੰਗਠਿਤ ਕੀਤਾ ਕਿ ਗੁਰੂ ਰੂਪ ਸਾਧ ਸੰਗਤ ਜੀਓ, ਪਹਾੜੀਆਂ ਅਤੇ ਮੁਗਲਾਂ ਦੀ ਕੋਈ ਪੇਸ਼ ਨਹੀਂ ਚੱਲੀ। ਗੁਰੂ ਰੂਪ ਸਾਧ ਸੰਗਤ ਜੀਓ, ਪਹਾੜੀਆਂ ਅਤੇ ਮੁਗਲਾਂ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਲਿਆ ਚਾਰੇ ਪਾਸੇ ਤੋਂ। ਬੜੇ ਹਮਲੇ ਹੋਏ, 14 ਜੰਗਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਲੜੀਆਂ, ਚਾਰ ਜੰਗਾਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਲੜੀਆਂ। ਚਾਰਾਂ ਵਿੱਚ ਵੀ ਫਤਿਹ ਹਾਸਲ ਕੀਤੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਤੇ 14 ਜੰਗਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਤਿਹ ਹਾਸਲ ਕੀਤੀ। ਤੇ ਇੱਕ ਗੱਲ ਜ਼ਰੂਰ ਹੈ, ਕਿਸੇ ਵੀ ਜੰਗ ਵਿੱਚ ਗੁਰੂ ਸਾਹਿਬ ਨੇ ਪਹਿਲ ਨਹੀਂ ਕੀਤੀ, ਪਰ ਜਿਹੜਾ ਕੋਈ ਜ਼ਰਵਾਣਾ, ਕੋਈ ਜ਼ੁਲਮੀ ਚੜ੍ਹ ਕੇ ਆਇਆ ਨਾ, ਉਸ ਨੂੰ ਮੂੰਹ ਦੀ ਖਾਣੀ ਪਈ, ਉਹਨੂੰ ਹਾਰ ਦਾ ਮੂੰਹ ਵੇਖਣਾ ਪਿਆ। ਗੁਰੂ ਰੂਪ ਸਾਧ ਸੰਗਤ ਜੀਓ, ਤੇ ਇਸ ਤਰੀਕੇ ਦੇ ਨਾਲ ਜਦੋਂ ਕੋਈ ਵਾਹ ਨਹੀਂ ਚੱਲੀ, ਫੇਰ ਪਹਾੜੀਆਂ ਅਤੇ ਮੁਗਲਾਂ ਨੇ ਝੂਠੀਆਂ ਸੌਹਾਂ ਖਾਧੀਆਂ। ਕਾਰਨ ਕੀ ਸੀ ਕਿ ਅੱਗੇ ਠੰਡ ਆ ਰਹੀ ਹੈ ਅਤੇ ਗੁਰੂ ਪਾਤਸ਼ਾਹ ਜੀ ਤਾਂ ਜਿਹੜੇ ਹਨ ਉਹ ਕਿਲ੍ਹੇ ਦੇ ਵਿੱਚ ਹਨ, ਪਰ ਬਾਹਰ ਜਿਨ੍ਹਾਂ ਨੇ ਘੇਰਾ ਪਾਇਆ ਹੋਇਆ ਹੈ ਪਹਾੜੀਆਂ ਅਤੇ ਮੁਗਲਾਂ ਨੇ, ਉਹਨਾਂ ਨੂੰ ਚਿੰਤਾ ਸੀ ਕਿ ਅਸੀਂ ਠੰਡ ਦੇ ਵਿੱਚ ਕਿਵੇਂ ਰਵਾਂਗੇ ਬਾਹਰਲੇ ਪਾਸੇ। ਫਿਰ ਆਟੇ ਦੀ ਗਊ ਬਣਾ ਕੇ ਅਤੇ ਕੁਰਾਨ ਦੇ ਦਸਤਕਾਂ ਵਾਲੀ, ਔਰੰਗਜ਼ੇਬ ਦੇ ਦਸਤਕਾਂ ਵਾਲੀ ਕੁਰਾਨ ਭੇਜੀ ਕਿ ਤੁਸੀਂ ਇਹ ਕਿਲ੍ਹਾ ਖਾਲੀ ਕਰਕੇ ਜਿੱਥੇ ਮਰਜ਼ੀ ਚਲੇ ਜਾਓ, ਤੁਹਾਨੂੰ ਕੁਝ ਨਹੀਂ ਕਿਹਾ ਜਾਵੇਗਾ। ਗੁਰੂ ਪਾਤਸ਼ਾਹ ਜੀ ਜਾਣਦੇ ਸਨ ਕਿ ਇਹ ਜਿਹੜੇ ਪਹਾੜੀ ਅਤੇ ਮੁਗਲ ਹਨ, ਇਹ ਸੌਹਾਂ ਝੂਠੀਆਂ ਖਾ ਰਹੇ ਹਨ। ਪਰ ਫੇਰ ਵੀ ਗੁਰੂ ਪਾਤਸ਼ਾਹ ਜੀ ਨੇ 6 ਅਤੇ 7 ਪੋਹ ਦੀ ਰਾਤ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਆਪਾਂ ਸਾਰੇ ਜਾਣਦੇ ਹਾਂ। ਤੇ ਵੱਡੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਚਮਕੌਰ ਸਾਹਿਬ ਦੀ ਧਰਤੀ ਦੇ ਉੱਪਰ 6, 7, 8 ਪੋਹ, 20, 21, 22 ਦਸੰਬਰ ਨੂੰ ਇਸ ਵਾਰ ਵੱਡੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜੋ ਸ਼ਹੀਦੀ ਜੋੜ ਮੇਲ ਹੈ, ਉਹ ਚਮਕੌਰ ਸਾਹਿਬ ਦੀ ਧਰਤੀ ਦੇ ਉੱਪਰ। ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ 11, 12, 13 ਪੋਹ, ਵੀਰਵਾਰ, ਸ਼ੁੱਕਰਵਾਰ ਅਤੇ ਸ਼ਨੀਵਾਰ, ਗੁਰੂ ਰੂਪ ਸਾਧ ਸੰਗਤ ਜੀ, 25, 26, 27 ਦਸੰਬਰ ਨੂੰ। ਤੇ ਹੁਣ ਵੇਖੋ ਗੁਰੂ ਰੂਪ ਸਾਧ ਸੰਗਤ ਜੀਓ, ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਰਿਵਾਰ, ਗੁਰੂ ਕੇ ਮਹਿਲ ਅਤੇ ਅਨਿੰਨ ਸਿੱਖ ਸਾਹਿਬਜ਼ਾਦੇ ਪਿਆਰੇ ਗੁਰੂ ਰੂਪ ਸਾਧ ਸੰਗਤ ਜੀਓ, ਜਦੋਂ ਸਰਸਾ ਨਦੀ ਦੇ ਕੋਲ ਆਉਂਦੇ ਨੇ ਨਾ, ਸਰਸਾ ਨੰਗਲ ਪਿੰਡ ਦੇ ਉੱਥੇ ਨੇੜੇ ਹੈ, ਤੇ ਬੇਮੌਸਮੀ ਬਰਸਾਤ ਦੇ ਕਰਕੇ ਸਰਸਾ ਵੀ ਪੂਰੇ ਜੋਬਨ ਦੇ ਉੱਪਰ ਚੜ੍ਹੀ ਹੋਈ ਹੈ। ਪਿਛਲੇ ਪਾਸੇ ਪਹਾੜੀ ਅਤੇ ਮੁਗਲ ਆਉਂਦੇ ਨੇ ਤੇ ਉਹਨਾਂ ਨੂੰ ਕੌਣ-ਕੌਣ ਰੋਕਦਾ ਹੈ? ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਭਾਈ ਬਚਿੱਤਰ ਸਿੰਘ ਜੀ, ਭਾਈ ਉਦੈ ਸਿੰਘ ਜੀ, ਗੁਰੂ ਰੂਪ ਸਾਧ ਸੰਗਤ ਜੀ। ਕਿਉਂਕਿ ਪਤਾ ਹੈ ਕਿ ਜੇ ਹਮਲਾ ਹੋਣਾ ਹੈ, ਪਿਛਲੇ ਪਾਸੇ ਤੋਂ ਹੋਣਾ ਹੈ, ਕਿਉਂਕਿ ਪਹਾੜੀਏ ਅਤੇ ਮੁਗਲਾਂ ਨੇ ਜਿਨ੍ਹਾਂ ਨੇ ਘੇਰਾ ਪਾਇਆ ਸੀ, ਉਹ ਆਪਣੀਆਂ ਕਸਮਾਂ ਨੂੰ ਛਿੱਕੇ ਟੰਗ ਕੇ, ਭੁਲਾ ਕਰਕੇ ਗੁਰੂ ਸਾਹਿਬ ਦੇ ਕਾਫਲੇ ਦੇ ਉੱਪਰ ਹਮਲਾ ਬੋਲ ਦਿੰਦੇ ਹਨ। ਇੱਥੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਇੱਕ ਹਿੱਸੇ ਦੇ ਵਿੱਚ ਭਾਈ ਮਨੀ ਸਿੰਘ ਜੀ, ਗੁਰੂ ਕੇ ਮਹਿਲ, ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਦੇਵਾਂ ਜੀ ਦਿੱਲੀ ਵਾਲੇ ਪਾਸੇ ਚਲੇ ਜਾਂਦੇ ਹਨ। ਅਤੇ ਇੱਕ ਹਿੱਸੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ, ਦੋਨੋਂ ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ ਤੇ ਗੁਰੂ ਰੂਪ ਸਾਧ ਸੰਗਤ ਜੀਓ ਸਿੱਖ ਜਿਹੜੇ ਹਨ 40 ਦੇ ਕਰੀਬ ਪੰਜਾਂ ਪਿਆਰਿਆਂ ਸਮੇਤ, ਉਹ ਇੱਕ ਕੱਚੀ ਗੜ੍ਹੀ ਨੂੰ ਆਪਣਾ ਟਿਕਾਣਾ ਬਣਾਉਂਦੇ ਹਨ। ਇਸ ਕੱਚੀ ਗੜ੍ਹੀ ਦੇ ਵਿੱਚ ਗੁਰੂ ਪਾਤਸ਼ਾਹ ਜੀ ਦੇ ਲਾਲ ਅਤੇ ਇੱਥੇ ਚਮਕੌਰ ਦੀ ਧਰਤੀ ਦੇ ਉੱਪਰ ਤਿੰਨ ਪਿਆਰੇ ਸ਼ਹੀਦ ਹੁੰਦੇ ਹਨ। ਭਾਈ ਸੰਗਤ ਸਿੰਘ ਜੀ ਦੀ ਵੀ ਸ਼ਹਾਦਤ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਦੀ ਸ਼ਹਾਦਤ ਜਿਹੜੀ ਹੈ, ਉਹ 8 ਪੋਹ ਨੂੰ ਹੁੰਦੀ ਹੈ, ਗੁਰੂ ਰੂਪ ਸਾਧ ਸੰਗਤ ਜੀਓ। ਤੇ ਹਕੀਮ ਜੋਗੀ ਅੱਲਾ ਯਾਰ ਖਾਂ ਉਹ ਲਿਖਦਾ ਹੈ ਗੰਜ ਸ਼ਹੀਦਾਂ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕਾਵਿ ਰੂਪ ਦੇ ਵਿੱਚ, ਕਵਿਤਾ ਰੂਪ 'ਚ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦਾਨੇ ਵਫਾ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦੀ ਗਾਥਾ ਕਵਿਤਾ ਰੂਪ ਦੇ ਵਿੱਚ ਲਿਖਦਾ ਹੈ। ਤੇ ਗੁਰੂ ਰੂਪ ਸਾਧ ਸੰਗਤ ਜੀਓ, ਹਕੀਮ ਜੋਗੀ ਅੱਲਾ ਯਾਰ ਖਾਂ ਲਿਖਦਾ ਹੈ, बस एक हिंद में तीर्थ है यात्रा के लिए, ਕਿਹੜਾ? कटाए बाप ने बेटे जहां के लिए। ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਲਾਲਾਂ ਨੂੰ ਆਪਣੇ ਹੱਥੀਂ ਤੋਰ ਕਰਕੇ, ਗੁਰੂ ਰੂਪ ਸਾਧ ਸੰਗਤ ਜੀਓ, 10 ਲੱਖ ਮੁਗਲ ਫੌਜ ਦੇ ਨਾਲ ਮੁਕਾਬਲਾ ਕਰਨ ਵਾਸਤੇ ਭੇਜਣਾ ਕੀਤਾ। ਤੇ ਇੱਕ ਹਿੱਸੇ ਦੇ ਵਿੱਚ ਦਾਦੀ ਮਾਤਾ ਗੁਜਰ ਕੌਰ ਜੀ ਦੇ ਨਾਲ ਛੋਟੇ ਸਾਹਿਬਜ਼ਾਦੇ ਪਹਿਲੀ ਰਾਤ ਕੰਮੋ ਮਾਸ਼ਕੀ ਦੀ ਛੰਨ ਦੇ ਵਿੱਚ ਗੁਜ਼ਾਰਦੇ ਨੇ। ਦੂਜੀ ਰਾਤ ਗੰਗੂ ਦੇ ਪਿੰਡ ਸਹੇੜੀ ਬਤੀਤ ਕਰਦੇ ਨੇ ਤੇ ਇੱਥੇ ਹੀ ਫਿਰ ਗੰਗੂ ਲਾਲਚ ਦੇ ਵਿੱਚ ਆ ਕਰਕੇ ਧਨ ਚੋਰੀ ਕਰ ਲੈਂਦਾ ਹੈ, ਮਾਤਾ ਦਾ ਮੋਹਰਾਂ ਚੋਰੀ ਕਰ ਲੈਂਦਾ ਅਤੇ ਫਿਰ ਆਪ ਹੀ ਜਾ ਕੇ ਮੋਰਿੰਡੇ ਥਾਣੇ ਦੇ ਵਿੱਚ ਇਤਲਾਹ ਦੇ ਦਿੰਦਾ ਕਿ ਗੁਰੂ ਗੋਬਿੰਦ ਸਿੰਘ ਦੀ ਮਾਤਾ ਅਤੇ ਉਹਦੇ ਛੋਟੇ ਸਾਹਿਬਜ਼ਾਦੇ ਮੇਰੇ ਘਰੇ ਠਹਿਰੇ ਹੋਏ ਹਨ। ਉੱਥੋਂ ਫਿਰ ਜਾਨੀ ਖਾਂ ਤੇ ਮਾਨੀ ਖਾਂ ਦੋ ਸਿਪਾਹੀ, ਗੁਰੂ ਰੂਪ ਸਾਧ ਸੰਗਤ ਜੀਓ, ਗੰਗੂ ਦੇ ਪਿੰਡ ਜਾਂਦੇ ਹਨ। ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਇੱਕ ਰਾਤ ਮੋਰਿੰਡੇ ਦੀ ਕੋਤਵਾਲੀ ਦੇ ਵਿੱਚ ਰੱਖਿਆ ਜਾਂਦਾ ਹੈ। ਉਚਾਰਨ ਕਰੋ, ਸਤਿਨਾਮ ਸ਼੍ਰੀ ਵਾਹਿਗੁਰੂ। ਤੇ ਉਸ ਤੋਂ ਬਾਅਦ ਅਗਲੇ ਦਿਨ ਫਿਰ ਇਹਨਾਂ ਨੂੰ ਤਿੰਨਾਂ ਨੂੰ ਸਰਹੰਦ ਦੀ ਧਰਤੀ ਦੇ ਉੱਪਰ ਲਿਆਂਦਾ ਜਾਂਦਾ ਹੈ। ਕਿੱਥੇ ਰੱਖਿਆ ਜਾਂਦਾ? ਠੰਡੇ ਬੁਰਜ ਦੇ ਵਿੱਚ। ਇਹ ਠੰਡਾ ਬੁਰਜ ਉਹ ਸੀ ਜਿੱਥੇ ਗਰਮੀਆਂ ਦੇ ਵਿੱਚ ਵੀ ਠੰਡੀ ਹਵਾ ਲੱਗਦੀ ਸੀ। ਅੱਜ ਆਪਣੇ ਕੋਲ ਸਰਦੀਆਂ ਤੋਂ ਬਚਣ ਵਾਸਤੇ ਬਹੁਤ ਕੁਝ ਹੈ, ਗਰਮ ਕੱਪੜੇ ਹਨ, ਹੀਟਰ ਹਨ, ਬਹੁਤ ਕੁਝ ਹੈ ਗੁਰੂ ਰੂਪ ਸਾਧ ਸੰਗਤ ਜੀਓ, ਪਰ ਸਾਹਿਬਜ਼ਾਦਿਆਂ ਕੋਲ, ਮਾਤਾ ਗੁਜਰੀ ਜੀ ਦੇ ਕੋਲ ਕੁਝ ਵੀ ਨਹੀਂ ਸੀ ਉਸ ਸਮੇਂ। ਇਹ ਜਿਹੜੀ ਠੰਡ ਹੈ, ਜਾਂ ਤਾਂ ਬਜ਼ੁਰਗਾਂ ਨੂੰ ਜ਼ਿਆਦਾ ਲੱਗਦੀ ਹੈ ਜਾਂ ਬੱਚਿਆਂ ਨੂੰ ਲੱਗਦੀ ਹੈ। ਤੇ ਹੁਣ ਦੇਖ ਲਓ, 80-82 ਸਾਲ ਦੇ ਮਾਤਾ ਗੁਜਰ ਕੌਰ ਜੀ ਹਨ ਅਤੇ ਸਾਹਿਬਜ਼ਾਦੇ 7 ਅਤੇ 9 ਸਾਲ ਦੇ ਹਨ। ਦੋ ਰਾਤਾਂ ਠੰਡੇ ਬੁਰਜ ਦੇ ਵਿੱਚ ਬਤੀਤ ਕਰਦੇ ਹਨ ਅਤੇ ਬਾਬਾ ਮੋਤੀ ਰਾਮ ਮਹਿਰਾ, ਜਿਹੜਾ ਕਿ ਉਹਨਾਂ ਨੂੰ ਦੁੱਧ ਛਕਾਉਣ ਦੀ ਸੇਵਾ ਕਰਦਾ ਹੈ। ਤੇ ਗੁਰੂ ਰੂਪ ਸਾਧ ਸੰਗਤ ਜੀਓ, ਸਿਪਾਹੀ ਨੂੰ ਗਹਿਣੇ ਦੇ ਕਰਕੇ ਕਿ ਮੈਨੂੰ ਸੇਵਾ ਕਰ ਲੈਣ ਦੇ, ਬੜੀ ਮੁਸ਼ਕਲ ਦੇ ਨਾਲ ਸੇਵਾ ਮਿਲੀ ਹੈ। ਤੇ ਗੁਰੂ ਰੂਪ ਸਾਧ ਸੰਗਤ ਜੀਓ, ਘਰੇ ਗਰਮ ਦੁੱਧ ਕਰਕੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨੂੰ ਛਕਾਉਣਾ ਕਰਦਾ ਹੈ।
ਪੇਸ਼ੀ ਪੈਂਦੀ ਹੈ, 2 ਦਿਨ ਪੇਸ਼ੀ ਪੈਂਦੀ ਰਹਿੰਦੀ ਹੈ। ਤੇ ਇਸ ਤਰੀਕੇ ਦੇ ਨਾਲ ਫਿਰ ਜਦੋਂ ਕਿਸੇ ਲਾਲਚ ਦੇ ਵਿੱਚ, ਕਿਸੇ ਡਰਾਵੇ ਦੇ ਵਿੱਚ ਸਾਹਿਬਜ਼ਾਦੇ ਨਹੀਂ ਆਉਂਦੇ ਤੇ ਕਾਜ਼ੀ ਕਹਿੰਦਾ ਹੈ ਕਿ ਇਹਨਾਂ ਬਾਲਾਂ ਨੂੰ, ਇਹਨਾਂ ਬੱਚਿਆਂ ਨੂੰ, ਕਿਉਂਕਿ ਤੇਰੇ ਵਜ਼ੀਰ ਖਾਨ ਨਾ ਤੇਰੇ ਗੁਰੂ ਗੋਬਿੰਦ ਸਿੰਘ ਜੀ ਕਾਬੂ ਆ ਰਿਹਾ ਹੈ, ਕੱਲ੍ਹ ਨੂੰ ਇਹਨਾਂ ਨੇ ਵੱਡੇ ਹੋ ਜਾਣਾ, ਇਹ ਤੇਰੀ ਨੱਕ 'ਚ ਦਮ ਕਰ ਦੇਣਗੇ, ਇਸ ਲਈ ਇਹਨਾਂ ਨੂੰ ਤੂੰ ਹੁਣ ਇੱਥੇ ਹੀ ਮਾਰ ਦੇ। ਤੇ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਫਿਰ ਫਤਵਾ ਲਾਉਂਦਾ ਕਾਜ਼ੀ ਕਿ ਇਹਨਾਂ ਨੂੰ ਜਿਉਂਦੇ ਜੀ ਨੀਹਾਂ ਵਿੱਚ ਚਿਣਿਆ ਜਾਣਾ ਹੈ। ਮਾਤਾ ਗੁਜਰੀ ਜੀ ਨੂੰ, ਗੁਰੂ ਰੂਪ ਸਾਧ ਸੰਗਤ ਜੀਓ, ਜਦੋਂ ਸਾਹਿਬਜ਼ਾਦੇ ਜਾ ਕੇ ਦੱਸਦੇ ਹਨ ਕਿ ਮਾਤਾ ਜੀਓ, ਕੱਲ੍ਹ ਨੂੰ ਸਾਨੂੰ ਕਹਿੰਦੇ ਨੀਹਾਂ ਦੇ ਵਿੱਚ ਚਿਣਿਆ ਜਾਣਾ ਹੈ, ਅਸੀਂ ਉਹਨਾਂ ਦੇ ਕਿਸੇ ਡਰਾਵੇ ਦੇ ਵਿੱਚ, ਕਿਸੇ ਲਾਲਚ ਦੇ ਵਿੱਚ ਨਹੀਂ ਆਏ। ਤੇ ਸਤਿਕਾਰਯੋਗ ਸਾਧ ਸੰਗਤ ਜੀਓ, ਦੋਨੋਂ ਸਾਹਿਬਜ਼ਾਦਿਆਂ ਨੂੰ ਸੂਬੇਦਾਰ ਵਜ਼ੀਰ ਖਾਂ ਬੜੀ ਵਾਰੀ ਪੁੱਛਦਾ ਹੈ ਕਿ ਮੈਂ ਇਹਨਾਂ ਨੂੰ ਝੁਕਾ ਲਵਾਂ ਤੇ ਆਪਣੇ ਆਪ ਹੀ ਗੁਰੂ ਗੋਬਿੰਦ ਸਿੰਘ ਮੇਰੇ ਆਪਣੇ ਕਾਬੂ ਦੇ ਵਿੱਚ ਆ ਜਾਵੇਗਾ। ਪਰ ਨਹੀਂ, ਗੁਰੂ ਰੂਪ ਸਾਧ ਸੰਗਤ ਜੀਓ, ਛੋਟੇ ਸਾਹਿਬਜ਼ਾਦਿਆਂ ਨੂੰ ਸਾਸ਼ਲ ਬੇਗ ਤੇ ਬਾਸ਼ਲ ਬੇਗ ਤਿਆਰ ਹੋ ਜਾਂਦੇ ਨੇ ਕਿ ਅਸੀਂ ਇਹਨਾਂ ਨੂੰ ਨੀਹਾਂ ਵਿੱਚ ਚਿਣਨ ਵਾਸਤੇ ਤਿਆਰ ਹਾਂ। ਤੇ ਵੇਖੋ, ਕੰਧ ਗਿੱਟਿਆਂ ਤੋਂ ਗੋਡਿਆਂ ਤੱਕ, ਗੋਡਿਆਂ ਤੋਂ ਲੱਕ ਤੱਕ, ਲੱਕ ਤੋਂ ਛਾਤੀ ਤੱਕ ਆ ਜਾਂਦੀ ਹੈ। ਤੇ ਗੁਰੂ ਰੂਪ ਸਾਧ ਸੰਗਤ ਜੀਓ, ਉਹ ਕੋਮਲ ਫੁੱਲ ਜਿਹੜੇ ਹਨ ਉਸ ਕੰਧ ਦੇ ਵਿੱਚ ਚਿਣੇ ਜਾਂਦੇ ਹਨ। ਉਸ ਤੋਂ ਬਾਅਦ ਕੰਧ ਡਿੱਗਦੀ ਹੈ ਤੇ ਕਹਿੰਦੇ ਹਨ ਕਿ ਵੇਖੋ, ਚੈੱਕ ਕਰੋ, ਇਹਨਾਂ ਦੀ ਨਬਜ਼ ਵੇਖੋ ਵੀ ਜਿਉਂਦੇ ਵੀ ਹਨ। ਕਹਿੰਦੇ ਦੋਨਾਂ ਦੀਆਂ ਨਬਜ਼ਾਂ ਚੱਲ ਰਹੀਆਂ ਸਨ ਤੇ ਆਖਦੇ ਹਨ ਕਿ ਇਹਨਾਂ ਦੀਆਂ ਸ਼ਾਹ ਰਗਾਂ ਨੂੰ ਵੱਢ ਦੇਵੋ। ਤੇ ਵੇਖੋ ਸਤਿਕਾਰਯੋਗ ਸਾਧ ਸੰਗਤ ਜੀਓ, ਉਹ ਸਾਹਿਬਜ਼ਾਦਿਆਂ ਦੀਆਂ ਸ਼ਾਹ ਰਗਾਂ ਨੂੰ ਵੱਢ ਕਰਕੇ ਫਿਰ ਦੋਨੋਂ ਹੀ ਜਲਾਦ ਸ਼ਹੀਦ ਕਰ ਦਿੰਦੇ ਹਨ। ਅਤੇ ਫਿਰ ਜਦੋਂ ਮਾਤਾ ਗੁਜਰੀ ਜੀ ਨੂੰ ਪਤਾ ਲੱਗਦਾ ਹੈ, ਉਹ ਵੀ ਗੁਰੂ ਰੂਪ ਸਾਧ ਸੰਗਤ ਜੀਓ ਸ਼ਹਾਦਤ ਦਾ ਜਾਮ ਪੀ ਲੈਂਦੇ ਹਨ। ਤੇ ਉਸ ਤੋਂ ਬਾਅਦ ਫਿਰ ਇਹਨਾਂ ਤਿੰਨਾਂ ਪਵਿੱਤਰ ਦੇਹਾਂ ਨੂੰ ਸਸਕਾਰ ਵਾਸਤੇ ਦੀਵਾਨ ਟੋਡਰ ਮੱਲ ਖੜੀਆਂ ਮੋਹਰਾਂ ਕਰਕੇ ਧਰਤੀ ਖਰੀਦਦਾ ਹੈ ਔਰੰਗਜ਼ੇਬ ਦੇ ਕੋਲੋਂ, ਵਜ਼ੀਰ ਖਾਂ ਦੇ ਕੋਲੋਂ। ਤੇ ਸਭ ਤੋਂ ਮਹਿੰਗੀ ਧਰਤੀ ਹੈ ਫਤਿਹਗੜ੍ਹ ਸਾਹਿਬ ਦੀ, ਜਿੱਥੇ ਤਿੰਨੇ ਪਵਿੱਤਰ ਦੇਹਾਂ ਦਾ ਸਸਕਾਰ ਦੀਵਾਨ ਟੋਡਰ ਮੱਲ ਜੀ ਨੇ ਕਰਨਾ ਕੀਤਾ। ਉਹ ਸਾਹਿਬਜ਼ਾਦੇ ਜਿਹੜੇ ਕਹਿੰਦੇ ਸਨ, "ਹਮ ਜਾਨ ਦੇ ਕੇ ਔਰੋਂ ਕੀ ਜਾਨੇਂ ਬਚਾ ਚਲੇ, ਸਿੱਖੀ ਕੀ ਨੀਂਵ ਹਮ ਹੈਂ ਸਰੋਂ ਪਰ ਉਠਾ ਚਲੇ, ਸਿੰਘੋਂ ਕੀ ਸਲਤਨਤ ਕਾ ਹੈ ਪੌਦਾ ਲਗਾ ਚਲੇ।"
ਉਹਨਾਂ ਸਾਹਿਬਜ਼ਾਦਿਆਂ ਨੇ ਦੇਸ਼ ਅਤੇ ਕੌਮ ਤੋਂ ਆਪਣੀਆਂ ਨਿੱਕੀਆਂ ਨਿੱਕੀਆਂ ਜਿੰਦਾਂ ਵਾਰ ਕੇ ਵੱਡਾ ਸਾਕਾ ਕਰਨਾ ਕੀਤਾ। ਸਤਿਕਾਰਯੋਗ ਸਾਧ ਸੰਗਤ ਜੀਓ, 2-4 ਮਿੰਟ ਇੱਕ ਕਵਿਤਾ ਠੰਡੇ ਬੁਰਜ ਦੀ 35 ਸੁਖਵਿੰਦਰ ਸਿੰਘ ਰਟੌਲ ਨੇ ਲਿਖੀ ਹੈ, ਗੁਰੂ ਰੂਪ ਸਾਧ ਸੰਗਤ ਜੀਓ, ਕਿ ਕਿਵੇਂ ਮਾਤਾ ਗੁਜਰੀ ਜੀ ਆਪਣੇ ਲਾਲਾਂ ਨੂੰ ਤਿਆਰ ਕਰਦੇ ਹਨ, ਉਹਨਾਂ ਨੂੰ ਗਾਥਾਵਾਂ ਸੁਣਾਉਂਦੇ ਨੇ ਕਿ ਕਿਵੇਂ ਤੁਹਾਡੇ ਦਾਦਾ ਜੀ ਨੇ ਸ਼ਹਾਦਤ ਦਿੱਤੀ, ਕਿਵੇਂ ਤੁਹਾਡੇ ਦਾਦੇ ਦੇ ਦਾਦੇ ਗੁਰੂ ਅਰਜਨ ਦੇਵ ਜੀ ਨੇ ਸ਼ਹਾਦਤ ਦੇਣਾ ਕੀਤੀ। ਉਹ ਠੰਡੇ ਬੁਰਜ ਦੀ 35 ਮੈਂ ਕਹਿ ਕੇ ਮੈਂ ਆਪ ਜੀ ਦੇ ਕੋਲੋਂ ਖਿਮਾ ਮੰਗ ਲੈਣੀ ਹੈ। ਧੰਨਵਾਦ ਹੈ ਸਤਿਕਾਰਯੋਗ ਬਾਬਾ ਮਹਿੰਦਰ ਸਿੰਘ ਜੀ ਦਾ, ਪ੍ਰਧਾਨ ਸਾਹਿਬ ਜੀ ਦਾ, ਸਮੁੱਚੀ ਕਮੇਟੀ ਦਾ ਅਤੇ ਸਾਰੀਆਂ ਰੱਬ ਵਰਗੀਆਂ ਸੰਗਤਾਂ ਦਾ। ਇੱਕ ਵਾਰੀ ਉਚਾਰਨ ਕਰੋ, ਸਤਿਨਾਮ ਸ਼੍ਰੀ। ਕਹਿੰਦੇ, ਊੜਾ ਉੱਠੋ ਹੋਵੋ ਲਾਲ ਜੀ, ਐੜਾ ਆਖਰੀ ਵਾਰ ਤਿਆਰ। ਈੜੀ ਇਮਤਿਹਾਨ ਅੱਜ ਤੁਸਾਂ ਦੇ ਲੈਣੇ ਮੁਗਲਾਂ ਦੀ ਸਰਕਾਰ। ਸੱਸਾ ਸੁੰਦਰ ਸਿਰੀਂ ਸਜਾ ਦਿਆਂ ਮੈਂ ਦੋਹਾਂ ਦੇ ਦਸਤਾਰ। ਹਾਹਾ ਹੱਦ ਹੋਏਗੀ ਜ਼ੁਲਮ ਦੀ, ਕੱਕਾ ਕਹਿਰ ਦੇਣੇ ਉਹਨਾਂ ਗੁਜ਼ਾਰ। ਮਾਤਾ ਗੁਜਰੀ ਜੀ ਕਹਿੰਦੇ, ਖੱਖਾ ਖਾਤਰ ਆਪਣੇ ਧਰਮ ਦੀ ਦਿਓ ਤਨ ਮਨ ਆਪਣਾ ਵਾਰ। ਗੱਗਾ ਗੋਬਿੰਦ ਸਿੰਘ ਮੇਰੇ ਲਾਲ ਦੇ ਘੱਗਾ ਘਰ ਲੈ ਕੇ ਅਵਤਾਰ। ਘੱਘਾ ਸੰਗਣਾ ਲਾੜੀ ਮੌਤ ਤੋਂ ਨਹੀਂ ਤੁਸਾਂ ਨੇ ਬਰਖੁਰਦਾਰ। ਚੱਚਾ ਚਾਵਾਂ ਨਾਲ ਵਿਆਹ ਲਿਓ ਤੁਸੀਂ ਲਾੜੀ ਮੌਤ ਮੁਟਿਆਰ। ਛੱਛਾ ਛੇਵੇਂ ਸਤਿਗੁਰ ਲੜੇ ਸੀ, ਜੱਜਾ ਜੰਗ ਮੁਗਲਾਂ ਨਾਲ ਚਾਰ। ਝੱਝਾ ਝੁਕਣਾ ਮੁਗਲਾਂ ਪੈ ਗਿਆ, ਯਈਆਂ ਵਹੀਆਂ ਖਾ ਕੇ ਮਾਰ। ਟੈਂਕਾ ਟੱਕਰ ਦਿੱਤੀ ਜਬਰ ਨੂੰ, ਪੰਜਵੇਂ ਸਤਿਗੁਰ ਸਬਰ ਨੂੰ ਧਾਰ। ਠੱਠਾ ਠੰਡੀ ਤਵੀ ਨੂੰ ਜਾਣਿਆ, ਸਤਿਗੁਰ ਬਹਿ ਗਏ ਚੌਕੜਾ ਮਾਰ। ਡੱਡਾ ਡੁੱਲ੍ਹਿਆ ਖੂਨ ਮਤੀ ਦਾਸ ਦਾ ਦਿੱਲੀ ਚਾਂਦਨੀ ਚੌਕ ਵਿਚਕਾਰ। ਢੱਡਾ ਢੱਕੀ ਪੱਤ ਇਸ ਹਿੰਦ ਦੀ ਮੇਰੇ ਨੌਵੇਂ ਗੁਰ ਅਵਤਾਰ। ਣਾਣਾ ਜਦ ਹੁਣ ਮੇਰੇ ਲਾਲ ਨੇ ਤੱਤਾ ਤਿੱਖੀ ਫੜ ਤਲਵਾਰ। ਥੱਥਾ ਥੰਮਣ ਲਈ ਹੜ੍ਹ ਪਾਪ ਦਾ ਕੀਤਾ ਖਾਲਸਾ ਪੰਥ ਤਿਆਰ। ਦੱਦਾ ਦਰਦਵੰਦ ਜੋ ਦੀਨ ਦਾ, ਧੱਦਾ ਧਰਮ ਦਾ ਪਹਿਰੇਦਾਰ। ਨੰਨਾ ਨੀਚ ਇਹ ਪੱਪਾ ਪਹਾੜੀਏ ਹੋਏ ਹਮਲਾਵਰ ਕਈ ਵਾਰ। ਫੱਫਾ ਫੇਰ ਅਨੰਦਪੁਰ ਘੇਰਿਆ ਲਸ਼ਕਰ ਬੱਬਾ ਬੇਸ਼ੁਮਾਰ। ਭੱਬਾ ਭੁੱਲ ਗਏ ਕੌਲ ਪਹਾੜੀਏ ਨਿਕਲੇ ਮੰਮਾ ਮੁਗਲ ਮਕਾਰ। ਯੱਯਾ ਯੁੱਧ ਸਰਸਾ ਕੋਲ ਮਚਿਆ ਕਈ ਹੋ ਗਏ ਤੇਗ ਦੀ ਧਾਰ। ਰਾਰਾ ਰੁੜ੍ਹ ਗਏ ਸਰਸਾ ਵਿੱਚ ਕਈ ਸਭ ਵਿਛੜਿਆ ਪਰਿਵਾਰ। ਲੱਲਾ ਲੋਭੀ ਗੰਗੂ ਦੁਸ਼ਟ ਨੇ ਅੱਜ ਦਿੱਤਾ ਲਹੁੜਾ ਮਾਰ। ਵਵਾ ਵੈਰ ਕਮਾਇਆ ਦੁਸ਼ਟ ਨੇ ਤੁਹਾਨੂੰ ਕਰਵਾਇਆ ਗ੍ਰਿਫਤਾਰ। ੜਾੜਾ ਸੜਿਆ ਸੂਬਾ ਕ੍ਰੋਧ ਵਿੱਚ ਬੜੇ ਕਰੇਗਾ ਅਤਿਆਚਾਰ, ਤੁਹਾਡੇ ਨਿੱਕੇ ਨਿੱਕੇ ਮੋਢਿਆਂ ਤੇ ਆ ਪਿਆ ਸਾਰਾ ਭਾਰ। ਬੱਚਿਓ, ਵੱਡਾ ਸਾਕਾ ਕਰ ਦਿਓ, ਰਟੌਲ ਨਿੱਕੀਆਂ ਜਿੰਦਾਂ ਵਾਰ। ਬੱਚਿਓ, ਵੱਡਾ ਸਾਕਾ ਕਰ ਦਿਓ, ਰਟੌਲ ਨਿੱਕੀਆਂ ਜਿੰਦਾਂ ਵਾਰ। ਤੇ ਨਿੱਕੀਆਂ ਜਿੰਦਾਂ ਨੇ ਵੱਡਾ ਸਾਕਾ ਸਰਹੰਦ ਦੀਆਂ ਨੀਹਾਂ ਦੇ ਵਿੱਚ ਆਪਣੇ ਆਪ ਨੂੰ ਚਿਣਵਾ ਕਰਕੇ ਕਰਨਾ ਕੀਤਾ ਗੁਰੂ ਰੂਪ ਸਾਧ ਸੰਗਤ ਜੀਓ, ਜਿਨ੍ਹਾਂ ਨੂੰ ਅਸੀਂ ਸ਼ਹੀਦੀ ਸਭਾ ਸਾਲਾਨਾ ਜੋੜ ਮੇਲ ਦੇ ਯਾਦ ਦੇ ਵਿੱਚ ਉਹਨਾਂ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹਾਂ। ਜਦ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰ ਲਹਿੰਦੇ ਜਾਂ ਤਸਵੀਰ ਬਦਲਦੀ ਕੌਮਾਂ ਦੀ। ਸੋ ਗੁਰੂ ਪਾਤਸ਼ਾਹ ਮਿਹਰ ਕਰਨ, ਕਿਰਪਾ ਕਰਨ, ਸਾਡੀ ਸਾਰਿਆਂ ਦੀ ਹਾਜ਼ਰੀ ਆਪਣੇ ਚਰਨ ਕਮਲਾਂ ਵਿਖੇ ਪ੍ਰਵਾਨ ਕਰਨ। ਇੱਥੋਂ ਦੇ ਬੱਚੇ ਬੜੇ ਵਧੀਆ ਨੇ, ਲਾਇਕ ਹਨ ਗੁਰੂ ਰੂਪ ਸਾਧ ਸੰਗਤ ਜੀਓ, ਜਿਨ੍ਹਾਂ ਨੇ ਆਪਣੇ ਕੇਸਾਂ ਦੀ ਸੰਭਾਲ ਕੀਤੀ ਹੋਈ ਹੈ, ਪੜ੍ਹਨ ਦਾ ਸ਼ੌਕ ਰੱਖਦੇ ਹਨ। ਕਿਉਂਕਿ ਇੱਕ ਬੱਚਾ ਮੈਨੂੰ ਆਖਣ ਲੱਗਿਆ ਕਿ ਬਾਬਾ ਜੀ, ਆਹ ਕਵਿਤਾ ਨੂੰ ਗਾਇਆ ਵੀ ਜਾ ਸਕਦਾ ਹੈ। ਇੱਕ ਕਵਿਤਾ ਗੁਰਮਤਿ ਪ੍ਰਕਾਸ਼ ਦੇ ਵਿੱਚ ਉਹਨਾਂ ਨੇ ਮੈਨੂੰ ਦਿਖਾਉਣਾ ਕੀਤੀ। ਸੋ ਸਤਿਕਾਰਯੋਗ ਸਾਧ ਸੰਗਤ ਜੀਓ, ਯਾਦ ਆਇਆ, ਜੇ ਕਿਸੇ ਨੇ ਆਪਣੇ ਘਰੇ ਗੁਰਮਤਿ ਪ੍ਰਕਾਸ਼ ਰਸਾਲਾ ਜੋ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਉਂਦਾ ਲਵਾਉਣਾ ਹੋਵੇ, ਉਹ ਵੀ ਗੁਰੂ ਰੂਪ ਸਾਧ ਸੰਗਤ ਜੀਓ ਆਪਣਾ ਐਡਰੈਸ ਦੇ ਦਿਓ। ਇੱਕ ਸਾਲ ਇਹ ਗੁਰਮਤਿ ਪ੍ਰਕਾਸ਼ ਰਸਾਲਾ ਆਪ ਜੀ ਦੇ ਘਰੇ ਆਵੇਗਾ। ਇੱਕ ਸਾਲ ਦਾ ਸਿਰਫ ਡਾਕ ਖਰਚ 50 ਰੁਪਏ ਹੈ। ਸੋ ਇੰਨੀਆਂ ਕੁ ਕਰੋ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਬਖਸ਼ੋ ਖਿਮਾ। ਬੋਲਦੇ ਹੋਏ ਬੇਅੰਤ ਭੁੱਲਾਂ ਹੋ ਜਾਂਦੀਆਂ, ਕਿਉਂਕਿ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਗੁਰੂ ਨਹੀਂ ਭੁੱਲਦਾ, ਨਹੀਂ ਮਨੁੱਖ ਤਾਂ ਗਲਤੀਆਂ ਦਾ ਪੁਤਲਾ ਹੈ। ਸਤਿਕਾਰਯੋਗ ਸਾਧ ਸੰਗਤ ਜੀਓ, ਗੁਰੂ ਪਾਤਸ਼ਾਹ ਮਿਹਰ ਕਰਨ, ਸਾਰਿਆਂ ਦੀਆਂ ਨੇਕ ਕਮਾਈਆਂ ਦੇ ਵਿੱਚ ਬਰਕਤਾਂ ਪਾਉਣ, ਦੁੱਖਾਂ, ਰੋਗਾਂ, ਕਲੇਸ਼ਾਂ ਦਾ ਨਾਸ਼ ਕਰਨ, ਬੱਚਿਆਂ ਦੇ ਸੀਸ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖਣ। ਆਓ ਆਪਾਂ ਹੁਣ ਇੱਕ ਸ਼ਲੋਕ ਪੜ੍ਹ ਕੇ ਫਿਰ ਅਰਦਾਸ ਦੇ ਵਿੱਚ ਜੁੜਾਂਗੇ, ਫਿਰ ਗੁਰੂ ਪਾਤਸ਼ਾਹ ਜੀ ਦਾ ਮੁੱਖ ਵਾਕ ਲੈ ਕਰਕੇ ਗੁਰੂ ਰੂਪ ਸਾਧ ਸੰਗਤ ਜੀਓ, ਫਿਰ ਗੁਰੂ ਪਾਤਸ਼ਾਹ ਜੀ ਨੂੰ ਨਮਸਕਾਰ ਕਰਕੇ ਗੁਰੂ ਤੋਂ ਖੁਸ਼ੀਆਂ ਲੈ ਕੇ ਫਿਰ ਆਪੋ ਆਪਣੇ ਘਰਾਂ ਨੂੰ ਜਾਵਾਂਗੇ। ਗੁਰੂ ਰੂਪ ਸਾਧ ਸੰਗਤ ਜੀਓ, ਸ਼ਲੋਕ ਪੜ੍ਹਦੇ ਹਾਂ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ।
ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ ਅਰਦਾਸ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾ ਕੋਈ ਨਾਉ ਨ ਜਾਣੈ ਮੇਰਾ
ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਕੀਨੇ ਤਾਪ ਨਿਵਾਰਨਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਹਾਈ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਈ। ਅਰਜਨ ਹਰਗੋਬਿੰਦ ਨੋ ਸਿਮਰੂ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਕਾ ਨੌ ਨਿਧਿ ਆਵੈ ਧਾਇ, ਸਭ ਥਾਇ ਹੋਏ ਸਹਾਈ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਪਵਿੱਤਰ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲਣਾ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ ਦੇ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੀ ਸੀਸ ਤੇ ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨ੍ਹਾਂ ਸ਼ਹੀਦ ਸਿੰਘਾਂ ਸਿੰਘਣੀਆਂ ਭੁਝੰਗੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਜੀ ਦਾ ਧਿਆਨ ਧਰ ਕੇ ਬੋਲਣਾ ਜੀ। ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਨਾਮ ਚਿਤ ਆਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਾ ਰਾਇ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਵਿਵੇਕ ਦਾਨ, ਵਿਸਾਹੁ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਪਵਿੱਤਰ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ ਬੋਲਣਾ ਜੀ।
ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਕਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਜੀ। ਹੇ ਨਿਮਾਣਿਓ ਕੇ ਮਾਣ, ਨਿਤਾਣਿਓ ਕੇ ਤਾਣ, ਨਿਓਟਿਆਂ ਦੀ ਓਟ, ਨਿਗਤਿਆਂ ਦੀ ਗਤ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਆਪ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿਖੇ ਅਰਦਾਸ ਬੇਨਤੀ ਜੋਦੜੀ ਕੀਤੀ ਜਾਂਦੀ ਹੈ। ਪਾਤਸ਼ਾਹ ਜੀ, ਆਪ ਜੀ ਨੇ ਮਹਾਨ ਕਿਰਪਾ ਕੀਤੀ ਹੈ। ਨਗਰ ਨਿਵਾਸੀ ਸਰਬੱਤ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ। ਮਹਾਰਾਜ ਜੀ, ਆਪ ਜੀ ਨੇ ਕਿਰਪਾ ਕਰਕੇ ਨਗਰ ਨਿਵਾਸੀ ਸੰਗਤਾਂ ਨੂੰ ਮਹਾਰਾਜ ਜੀ ਇੱਕ ਰੋਜ਼ਾ ਸਮਾਗਮ ਦੀ ਬਖਸ਼ਿਸ਼ ਕੀਤੀ। ਅੱਜ ਦੇ ਇਸ ਸਮਾਗਮ ਦੇ ਵਿੱਚ ਗੁਰੂ ਘਰੋਂ ਵਰਸਾਏ ਹੋਏ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਪਟਿਆਲੇ ਵਾਲਿਆਂ ਨੇ ਸੰਗਤਾਂ ਨੂੰ ਗੁਰਮਤਿ ਦੇ ਨਾਲ ਮਹਾਰਾਜ ਜੀ, ਗੁਰਸਿੱਖੀ ਦੇ ਨਾਲ, ਗੁਰ ਇਤਿਹਾਸ ਦੇ ਨਾਲ, ਗੁਰਬਾਣੀ ਦੀਆਂ ਵਿਚਾਰਾਂ ਦੇ ਨਾਲ ਜੋੜਨਾ ਕੀਤਾ ਹੈ। ਮਹਾਰਾਜ ਜੀ, ਕਥਾ ਕਰਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਤਰੁੱਟੀਆਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ, ਕਿਰਪਾ ਕਰਿਓ। ਅੱਗੇ ਵਾਸਤੇ ਭਾਈ ਸਾਹਿਬ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਮਹਾਰਾਜ ਜੀ ਸ਼ੁੱਧ ਸਪਸ਼ਟ ਗੁਰਬਾਣੀ ਕਥਾ ਕੀਰਤਨ ਕਰਨ ਦਾ ਬਲ ਬੁੱਧ ਸੁਮੱਤ ਬਖਸ਼ਿਓ ਮਹਾਰਾਜ ਜੀ। ਕਿਰਪਾ ਕਰਨੀ, ਹੋਈਆਂ ਵਿਚਾਰਾਂ ਦਾ ਭਾਵ ਮਹਾਰਾਜ ਆਈਆਂ ਸੰਗਤਾਂ ਦੇ ਹਿਰਦਿਆਂ ਦੇ ਵਿੱਚ ਵਸਾਉਣਾ ਮਹਾਰਾਜ। ਮਹਾਰਾਜ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਮਿਹਰ ਭਰਿਆ ਹੱਥ ਰੱਖਣਾ, ਅੰਗ ਸੰਗ ਸਹਾਈ ਹੋਣਾ ਮਹਾਰਾਜ ਜੀ। ਜੋ ਜੋ ਸੰਗਤਾਂ ਨੇ ਆਪ ਜੀ ਦੇ ਪਾਵਨ ਪਵਿੱਤਰ ਚਰਨ ਪਰਸੇ ਨੇ ਮਹਾਰਾਜ, ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰੋ, ਤਿਲ ਫੁੱਲ ਭੇਟਾ ਪ੍ਰਵਾਨ ਕਰਨਾ ਜੀ। ਕਿਰਪਾ ਕਰੋ, ਆਈਆਂ ਸੰਗਤਾਂ ਨੂੰ ਅਸੀਸਾਂ ਬਖਸ਼ੋ, ਖੁਸ਼ੀਆਂ ਬਖਸ਼ੋ, ਪਾਵਨ ਪਵਿੱਤਰ ਹੁਕਮਨਾਮੇ ਬਖਸ਼ ਕੇ ਨਦਰ ਨਜ਼ਰ ਨਿਹਾਲ ਕਰੋ, ਸਹੀ ਪਿਆਰੇ ਮੇਲਿਓ, ਜਿਨ੍ਹਾਂ ਦੇ ਮਿਲਿਆਂ ਆਪ ਦਾ ਹੀ ਪਵਿੱਤਰ ਨਾਮ ਚਿਤਾਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰ ਆਇਓ ਸਰਣ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਹੈ ਹਮਾਰੀ। ਸਗਲ ਦੁਆਰ ਕੋ ਛਾਡ ਕੇ ਗਇਓ ਤੁਹਾਰੋ ਦੁਆਰ। ਬਾਂਹਿ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ।
ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ, ਹਮ ਬਾਰਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ, ਹਮ ਬਾਰਕ ਤੁਮਰੇ ਧਾਰੇ। ਜਿਹਬਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਰਹਾਉ। ਕੋਟ ਅਪਰਾਧ ਹਮਾਰੇ ਖੰਡਹੁ, ਅਨਕ ਵਿਧੀ ਸਮਝਾਵਹੁ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵਹੁ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖਹੁ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖਹੁ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਕੋਟਾਨ ਕੋਟ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਦੀ